ਨਹੀਂ ਦੁੱਖ ਲਾਉਂਦੀ, ਤੁਸੀਂ ਐਂ ਜੇ ਮੂੰਹ ਨਾ ਕਰੋ।
ਭਾਈ।
ਹਾਏ, ਡਰ ਬੜਾ ਲੱਗਦਾ, ਕੀ ਕਰੀਏ?
ਬਾਈ ਬਣਾ ਲਓ ਨਾ।
ਦੀਦੀ ਨਵਾਂ ਕੰਮ ਸ਼ੁਰੂ ਕੀਤਾ ਗਾ।
ਤੁਸੀਂ ਮੈਂ ਤੁਹਾਨੂੰ ਉਦੋਂ ਲੈ ਕੇ ਚੱਲ, ਯਾਦ ਰੱਖੋ।
ਹਾਂ ਯਾਰ, ਇਹ ਕੰਮ ਆਏ ਇਹ ਤਾਂ ਉਦੋਂ ਤਾਂ ਮੇਰੇ ਬਾਹਲਾ ਦੁੱਖ ਲੱਗ ਜਾਂਦਾ ਰੋਜ਼ ਹੀ।
ਉਹਦੇ ਲੋੜ ਹੀ ਨਹੀਂ, ਤਾਰ ਜੀ ਨਾਲ ਪਤਾ ਹੀ ਨਹੀਂ ਲੱਗਦਾ ਜਮੀ।
ਮਾੜੇ ਤਾਂ ਲਾ ਦਿਓ ਸੀ, ਫਿਰ ਐ ਤਾਂ ਡਿੱਗੂਗੀ, ਫਿਰ ਆਪਾਂ ਐ ਵੀ ਕਰਾਂਗੇ, ਲੜਾਂਗੇ।
ਫਿਰ ਤੁਸੀਂ ਤਾਂ
ਐ ਦੀਦੀ ਪੱਕਾ ਕੰਮ ਕਰਕੇ ਦੋ।
ਮੈਥੋਂ ਤੇ ਜੱਸੀ ਤੋਂ ਜ਼ੋਰ ਲਾ ਕੇ, ਮੈਂ ਵੀ ਐ ਪੋਲੀ ਜੀ ਲਾ ਕੇ ਖੜਾ ਦਿੰਦਾ ਉਹਨਾਂ ਨੂੰ।
ਸਾਡੇ ਵਾਂਗੂ ਐ ਮੋਰੀਆਂ ਕਰਾਓ ਭਾਈ ਐ।
ਲਓ ਜੀ, ਹੁਣ ਜਿਹੜਾ ਗਾਮਾ ਹੈਗਾ ਅੱਜ ਗਾਮੇ ਦਾ ਕੱਢਣਗੇ ਇਹ ਕੰਡਾ।
ਇੰਨਾ ਡਰਦੀ ਐਵੇਂ ਨੱਕ ਨੁੱਕ ਜਾ ਕਿਵੇਂ ਬਣੇ। ਤੇ ਗਾਮਾ ਬਾਲੀ ਪਾ ਕੇ ਮਰਨ ਨੂੰ ਤਿਆਰ ਹੈ।
ਇਹ ਫਿਰ ਐ ਸੀਗਾ ਜੀ ਲੁੱਕ।
ਮੇਕਅਪ ਕਰਕੇ ਮਰਨਗੇ।
ਮਾੜਾ ਜਿਹਾ ਹੋਰ ਦੱਬੋ ਬਈ।
ਫਿਰ ਤੁਸੀਂ ਦੁੱਖ ਮੰਨਦੇ ਹੋ।
ਕੁਛ ਨਹੀਂ ਚੱਲਣ।
ਝਾੜ ਮਾਰੋਗੇ।
ਆਏ, ਹੁਣ ਲੋਟ ਹੈ।
ਹੁਣ ਕਿ ਲੋਟ ਹੈ। ਖੜ ਜਾ, ਹੁਣ ਮਾੜੇ ਤਾਂ ਕਰ ਦਈਏ। ਉਹੀ ਦੁੱਖ ਲਵਾ ਲਿਆ। ਬਸ ਨਹੀਂ ਡਿੱਗਦੀ।
ਹੁਣ ਨਹੀਂ ਡਿੱਗਦੀ, ਹੁਣ ਤਾਂ ਦੱਸੀ ਜਾਂਦੀ ਹੈ, ਹੁਣ ਤਾਂ ਦੱਸਦੀ। ਕੋਈ ਨਹੀਂ ਬਾਈ, ਕੋਈ ਗੱਲ ਨਹੀਂ। ਅੱਛਾ, ਸੀਨ ਹੁਣ ਆਪਾਂ ਬਣਾਈਏ ਪਹਿਲਾਂ ਕੀ ਹੈ?
ਬਣਾਓ।
ਰੈਡੀ ਰੂਡੀ ਹੋ ਕੇ ਮਰਨ ਦਾ ਪਲਾਨ ਚੱਲ ਰਿਹਾ।
ਰੈਡੀ ਅਸੀਂ ਹੋ ਗਏ ਜੀ ਹੁਣ ਪੂਰਾ ਵੀ ਤੂੰ ਤਾਂ ਹੋ ਗਿਆ। ਅੱਛਾ, ਗੰਡਾਸਾ ਕੋਲ। ਅੱਛਾ, ਗੱਲ ਇਹ ਹੈਗੀ ਵੀ ਦੀਪ ਆਪਣੇ, ਸੌਰੀ, ਨੇੜੇ ਆਓ, ਦੀਪ ਹੀ ਆ ਗਈ, ਉਹ ਸਾਡੇ ਨਾਲ ਕਿ ਤੇਰਾ ਨਾਂ ਆ ਗਿਆ ਯਾਰ। ਕਨਵਰ ਬਾਈ ਮਤਲਬ ਕਾਲਜ ਜਾ ਰਹੀ ਹੈ ਸਵੇਰਿਓਂ ਘਰੋਂ, ਆਪਾਂ ਸ਼ਾਟ ਅੱਡ ਲੈ ਲਾਂਗੇ। ਇਹਨੂੰ ਅਸੀਂ ਮਿਲਦੇ ਹਾਂ, ਸਾਡੇ ਨਾਲ ਥੋੜੀ ਜੀ ਤੂੰ ਤੂੰ ਮੈਂ ਮੈਂ ਜੀ ਹੁੰਦੀ ਹੈ, ਜਿਵੇਂ ਆਪਾਂ ਜ਼ਬਰਦਸਤੀ ਜੀ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਚਾਹੇ ਤਾਂ ਉਹ ਥਾਪੜਾ ਮਾਰ ਕੇ ਭੱਜੇ ਵੇ, ਚਾਹੇ ਬਾਂਹ ਉਹ ਛੁਡਾ ਕੇ ਭੱਜੇ ਵੇ। ਇੱਕ ਤਾਂ ਸ਼ਾਟ ਜਿਵੇਂ ਆਪਾਂ ਉਹ ਲੈਣਾ ਵੀ ਅੱਗੇ ਕਨਵਰ ਭੱਜ ਰਹੀ ਹੈ, ਫਿਰ ਮੈਂ ਹਾਂ, ਫਿਰ ਮੇਰਾ ਯਾਰ ਜੱਗੂ, ਇਹ ਜੱਗੂ ਹੀ ਸਾਡਾ ਇਹ ਉਹੀ ਹੈਗਾ ਵੀ ਅੱਜ ਤਾਂ ਲੱਗਦਾ ਹੈਗਾ ਐਂ ਖੜ ਖੜ ਕੇ ਗੱਲਾਂ ਜੀ ਕਰਕੇ ਇਹਦਾ ਕਾਮੇਡੀ ਫਨ ਚ ਲੈ ਲਾਂਗੇ। ਫਾਈਨਲੀ ਦੋ ਤਿੰਨ ਆਪਾਂ ਐਂ ਜੇ ਗੇੜੇ ਜੇ ਲਾ ਕੇ ਕਨਵਰ ਅਚਾਨਕ ਉਹਦਾ ਮਤਲਬ ਜਿਹੜਾ ਫੌਜੀ ਭਰਾ ਹੈ ਉਹ ਸਾਹਮਣੇ ਆਇਆ ਤੇ ਉਹ ਕੁੜੀ ਉਹਦੇ ਪਿੱਛੇ ਝਾਕਦੀ ਝਾਕਦੀ ਐਂ ਨਹੀਂ ਹੁੰਦਾ ਜਿਵੇਂ ਨਾ ਐਂ ਉਸ ਤਰੀਕੇ ਨਾਲ ਜਿਵੇਂ ਵੱਡੀਆਂ ਫਿਲਮਾਂ 'ਚ ਹੁੰਦਾ ਹੈ, ਵੱਡੀਆਂ ਫਿਲਮਾਂ 'ਚ ਹੁੰਦਾ ਹੈ, ਉਵੇਂ ਉਹ ਹਾਂ, ਰਾਜੂ ਬਾਈ ਬਣ ਗਿਆ ਜੀ ਦੇਖੋ ਸਾਡਾ ਫੌਜੀ।
ਬਾਈ ਡਰੈਸ ਪਾ ਰਿਹਾ।
ਤੇ ਫੌਜੀ ਭਰਾਵਾਂ ਲਈ ਅਸੀਂ ਇਹ ਉਹਨਾਂ ਨੂੰ ਅਸੀਂ ਇਹ ਫਿਲਮ ਸਮਰਪਿਤ ਹੁੰਦੀ ਹੈ, ਮਤਲਬ ਕਹਿ ਲਈਏ ਡੈਡੀਕੇਟ ਉਹਨਾਂ ਨੂੰ ਕਰ ਰਹੇ ਹਾਂ ਜੀ, ਵੀ ਫੌਜੀ ਜਿਹੜੇ ਹੈਗੇ ਨੇ ਵਿਚਾਰੇ ਉਹ ਦੇਸ਼ ਦੀਆਂ ਸਰਹੱਦਾਂ ਤੇ ਵੀ ਰਾਖੀ ਕਰਦੇ ਨੇਗੇ ਹਨਾ, ਵੀ ਆਪਾਂ ਸਾਰਾ ਦੇਸ਼ ਉਹਨਾਂ ਦੀ ਬਦੌਲਤ ਹੀ ਆਰਾਮ ਨਾਲ ਸੌਂ ਸਕਦੇ ਹਾਂ, ਆਰਾਮ ਨਾਲ ਉੱਠਦੇ ਹਾਂ।
ਉਹ ਵੀ ਫੌਜੀ ਬਾਈਆਂ ਦਾ ਨੇਚਰ ਮੈਂ ਬਹੁਤ ਵਾਰੀ ਮਿਲੀ ਆ, ਸਾਰਿਆਂ ਦਾ ਬਹੁਤ ਵਧੀਆ ਹੁੰਦਾ। ਜਿਹੜੇ ਬਾਈ ਨੇ ਅਰਜਨ ਵੈਲੀ ਨਾਵਲ ਲਿਖਿਆ, ਉਹ ਵੀ ਬਾਈ ਫੌਜੀ ਰਿਟਾਇਰ ਨੇ ਤੇ ਉਹਨਾਂ ਦਾ ਵੀ ਬਹੁਤ ਵਧੀਆ ਨੇਚਰ, ਘਰੇ ਆਏ ਵਿਚਾਰੇ ਨਾਲ ਨਾਵਲ ਲਿਖਿਆ।
ਹਾਂ,
ਵਧੀਆ ਬਾਈ।
ਹਾਂ, ਨੇਚਰ ਤੁਹਾਡਾ ਬਹੁਤ ਵਧੀਆ, ਪਰ ਤੁਸੀਂ ਫੌਜੀ ਨਹੀਂ।
ਤੇ ਅਸੀਂ ਰਾਜੂ ਨੂੰ ਵੀ ਦੇਖ ਕੇ ਕਰੈਕਟਰ ਦਿੱਤਾ ਵੀ ਕਿਹੜਾ ਬੰਦਾ ਫੌਜੀ ਵਾਲੀ ਵਰਦੀ ਪਾ ਸਕਦਾ ਹਨਾ।
ਤੇ ਇਹਨਾਂ ਨੇ ਮੈਨੂੰ ਵੀ ਕਰੈਕਟਰ ਦੇਖ ਕੇ ਦਿੱਤਾ ਜੀ, ਕਹਿੰਦੇ ਵੀ ਤੇਰੇ ਵਰਗਾ ਜਿਹੜਾ ਵੀ ਘਟੀਆ ਇਨਸਾਨ ਲੱਗ ਨਹੀਂ ਸਕਦਾ। ਊਂ ਤਾਂ ਚਲੋ ਗੱਲ ਵੱਖ ਹੈ, ਐ ਬੰਦਾ ਮੈਂ ਵੀ ਠੀਕ ਐ, ਮਾੜਾ ਨਹੀਂ, ਇੰਨਾ ਮਾੜਾ ਨਹੀਂ।
ਲੱਛਣ ਦੇਖ।
ਤੇ ਵੀ ਉਸ ਹਿਸਾਬ ਨਾਲ ਅਸੀਂ ਹੁਣ ਫਿਰ ਸਾਰੇ ਜਾਣੇ ਸਾਡੀ ਤਿਆਰੀ ਹੈ, ਬਲੌਗ ਵੀ ਤੁਹਾਨੂੰ ਦਿਖਾਵਾਂਗੇ ਨਾਲ ਨਾਲ ਵੀ ਕਿਵੇਂ ਸ਼ੂਟ ਹੋਊਗਾ, ਤੇ ਵੀਡੀਓ ਤਾਂ ਬਣ ਹੀ ਰਹੀ ਹੈ। ਹੁਣ ਇੱਕ ਵਾਰ ਰੈਡੀ ਹੋਵੇ ਤੁਸੀਂ ਵੀ। ਕਨਵਰ ਦੀਆਂ ਬੁੱਕਸ ਕਨਵਰ ਕੋਲ ਹੀ ਨੇ, ਇਹਨੂੰ ਵੀ ਇਹਨੂੰ ਘੁਮਾਓ। ਆਹ ਕੁੜੀ ਹੈ ਜੀ ਸਾਡੀ।
ਲਿਆਓ ਕੁੜੀ ਘੁਮਾਵਾਂ ਤੇਰੇ ਤੇ ਕੈਮਰਾ ਮੈਂ। ਇਹ ਸਾਡੀ ਕੁੜੀ ਹੈ ਜੀ ਸਟੂਡੈਂਟ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇਹ ਗਾਉਂਦੀ ਵੀ ਬਹੁਤ
ਲਓ ਜੀ, ਊਂ ਤਾਂ ਇਹ ਸਾਡਾ ਜਵਾਕ ਹੀ ਹੈਗਾ।
ਆਪਣੇ ਪੇਜ ਤੋਂ ਤੁਸੀਂ ਲੋਕ ਤੱਕ ਦੇਖ ਸੁਣ ਚੁੱਕੇ ਹੋ।
ਅਸੀਂ ਅੱਜ ਜਿਹੜਾ ਹੈਗਾ ਵੀ ਉਹ ਇਨਸਾਨੀਅਤ ਨੂੰ ਜਿਵੇਂ ਕਹਿੰਦੇ ਸ਼ਰਮਸ਼ਾਰ ਕਰ ਦਿਆਂਗੇ। ਸਾਡੀ ਕੁੜੀ ਨੂੰ ਇਹ ਹੁਣ ਸਾਡੇ ਮੂਹਰੇ ਮੂਹਰੇ ਭੱਜੂਗੀ, ਇਹਨੂੰ ਕਹਿਣਾ ਵੀ ਮੁਟਿਆਰ ਕਿੱਧਰ ਚੱਲੀ ਆ, ਐਂ ਕਰਨਾ ਐਂ ਕਰਨਾ ਹੈਗਾ।
ਅਸਲ 'ਚ ਕਿਰਦਾਰ ਓਰੀਜਨਲ ਲਾਈਫ ਹੋਰ ਹੁੰਦੀ ਹੈ ਜੀ, ਕਿਰਦਾਰ 'ਚ ਹੋਰ।
ਚਾਪੜੇ ਵੀ ਲਾਊਗੀ ਸਾਡੇ ਇਹ।
ਐਪੀਸੋਡ ਹੈ।
ਆ ਮੈਨੂੰ ਬੜੀ ਅਲਕਤ ਆਉਂਦੀ ਹੈ ਮੇਰੇ ਐਂ ਜਿਹੋ ਜਿਹੇ ਨਾ ਕੜਾ ਮੈਂ ਪਹਿਲਾਂ ਪਾਉਂਦਾ ਐ ਮੈਨੂੰ।
ਹੋਰ ਹਲਕਤ ਨਹੀਂ ਆਉਂਦੀ ਮੇਰੇ ਤਾਂ, ਭਾਵੇਂ ਪੰਜ ਪਾ ਦੋ ਪਰ ਹੋਣ ਸੋਨੇ ਤੇ ਚਾਂਦੀ ਦੇ।
ਉਹਨਾਂ ਨਾਲ ਤਾਂ ਸਾਨੂੰ ਵੀ ਨਹੀਂ ਆਉਂਦੀ।
ਲਓ ਜੀ, ਫਿਰ ਹੁਣ ਅਸੀਂ ਆਉਣੇ ਹੈਗੇ ਹਵਾਨੀਅਤ ਦੇ ਰਾਹ ਤੇ, ਤੇ ਫਿਰ ਦਿਖਾਉਣੇ ਹੈਗੇ ਤੁਹਾਨੂੰ ਅਗਲਾ।
ਲੈ ਜੀ, ਗਾਮੇ ਨੂੰ ਦੇ ਦਿਓ ਫੁੱਲ ਗਾਲਾਂ। ਗਾਮੇ ਦਾ ਕਿਰਦਾਰ ਵਿਚਾਰੇ ਦਾ ਘਟ ਗਿਆ ਹੀ ਹੁੰਦਾ।
ਮੈਨੂੰ ਇਹ ਬਈ ਘਟ ਗਈ ਰੱਖਦੇ ਨੇ। ਅਸਲ 'ਚ ਮੈਨੂੰ ਲੱਗਦੀ ਮੱਚਦੇ ਆ ਮੇਰੇ ਤੇ ਵੀ ਇਹ ਬੰਦਾ ਹੀਰੋ ਨਾ ਬਣ ਜੇ, ਇਸ ਕਰਕੇ ਮੈਨੂੰ ਵਿਲਨ ਵਾਲਾ ਕਰੈਕਟਰ ਦਿੰਦੇ ਨੇ।
ਇੱਕ ਦੀਪ ਅੱਜ ਆਈ ਨਹੀਂ, ਉਹਨੂੰ ਬਾਹਲੀਆਂ ਗਾਲਾਂ ਦਿੰਦੇ ਆ।
ਹਾਂ, ਦੋ ਬੰਦੇ ਤਾਂ ਅਸੀਂ ਟਿੱਕੇ ਹੋਏ ਆਂਗੇ।
ਵਾਲੀਆਂ ਨਹੀਂ ਆਇਆ ਜੀ।
ਤੇ ਸਾਰਿਆਂ ਨੂੰ ਜੀ ਅੱਜ ਦੁਸ਼ਹਿਰੇ ਵਾਲੇ ਦਿਨ ਅਸੀਂ ਸ਼ੂਟ ਕਰ ਰਹੇ ਹਾਂ ਜੀ, ਸਾਰਿਆਂ ਨੂੰ ਦੁਸ਼ਹਿਰੇ ਦੀਆਂ ਮੁਬਾਰਕਾਂ। ਹੋ ਸਕਦਾ ਬਲੌਗ ਤਾਂ ਬਾਅਦ ਚ ਪਵੇ। ਚਲੋ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਸਾਰੇ ਸਰੋਤੇ, ਸਾਰਾ ਪੰਜਾਬ ਹੱਸਦਾ ਵਸਦਾ ਰਹੇ, ਖੁਸ਼ੀਆਂ ਖੇੜੇ ਬਖਸ਼ੇ ਪ੍ਰਮਾਤਮਾ, ਫੇਰ ਹੀ ਤੁਸੀਂ ਸਾਡੀਆਂ ਵੀਡੀਓ ਦੇਖ ਸਕੋਗੇ ਜੀ, ਵਲੌਗ ਦੇਖ ਸਕੋਗੇ, ਹਨਾ। ਤੇ ਸਾਰੀ ਇਨਸਾਨੀਅਤ ਦਾ ਸੀ ਜੀ, ਮਤਲਬ ਕਿ ਭਲਾ ਮੰਗਣ ਵਾਲੇ ਬੰਦੇ ਆ।
ਸਹੀ ਗੱਲ ਹੈ। ਲਓ ਜੀ, ਹੁਣ ਅਸੀਂ ਕਰਦੇ ਹਾਂ ਸ਼ੂਟ। ਚਲੋ।